ਦਸਾਂ ਸਾਲਾਂ ਬਾਅਦ ਬਾਹਰੋਂ ਆਇਆ ਸੀ ਆ ਪੰਜ ਮਹੀਨੇ ਪਹਿਲਾਂ ਸਤਾਈ ਜਨਵਰੀ ਨੂੰ ਆ ਕੇ ਉਹਦਾ ਤੇਈ ਫਰਵਰੀ ਨੂੰ ਵਿਆਹ ਕੀਤਾ ਜੀ। ਉਹ ਵਿਆਹ ਤੋਂ ਬਾਅਦ ਮਹੀਨੇ ਡੇਢ ਦੋ ਮਹੀਨਿਆਂ ਬਾਅਦ ਨਾ ਉਹਨੂੰ ਕੋਈ ਸੰਗਤ ਮਾੜੀ ਮਿਲ ਗਈ, ਜਿਨ੍ਹਾਂ ਨੇ ਉਹਨੂੰ ਮਤਲਬ ਆਪਣੀ ਸੰਗਤ ਨਾਲ ਲਾ ਕੇ ਤੇ ਨਸ਼ੇ ਪੱਤੇ 'ਚ ਲਾ ਲਿਆ ਜੀ। ਤੇ ਪਰਸੋਂ ਇਹ ਨਾ ਕਿ ਰਾਤ ਨੌ ਵਜੇ ਘਰੋਂ ਸਾਨੂੰ ਅੱਡੇ ਦਾ ਕਹਿ ਕੇ ਵੀ ਮੈਂ ਅੱਡੇ ਤੇ ਚੱਲਾਂ ਮਾੜਾ ਜਿਹਾ ਕੋਈ ਖਾਣ ਪੀਣ ਦਾ ਸਮਾਨ ਲੈਣ ਨੌ ਵਜੇ। ਤੇ ਜਦੋਂ ਇਹ ਦਸ, ਸਾਢੇ ਦਸ, ਗਿਆਰਾਂ ਤੋਂ ਵਾਪਸ ਵੀ ਮੁੜਿਆ, ਉਦੋਂ ਅਸੀਂ ਭੱਜ ਨੱਠ ਬੜੀ ਕੀਤੀ, ਆਪ ਲੱਭਦੇ ਲੁੱਭਦੇ ਰਹੇ। ਮੇਰੀ ਘਰ ਵਾਲੀ ਗਲੀਆਂ 'ਚ ਵੀ ਕਿਤੇ ਮੋਟਰਸਾਈਕਲ ਲੱਭ ਜਾਵੇ ਸਾਨੂੰ। ਅਸੀਂ ਦੋ ਢਾਈ ਵਜੇ ਵਾਪਸ ਆ ਗਏ ਹਾਂ, ਸਾਨੂੰ ਮਿਲਿਆ ਨਹੀਂ। ਫਿਰ ਅਗਲੇ ਦਿਨ ਇੱਕ ਅਹ, ਪੁਲਿਸ ਮਹਿਕਮੇ ਦੇ ਏਐਸਆਈ ਦਾ ਫੋਨ ਆਇਆ ਥਾਣੇ ਕੋਤਵਾਲੀ ਤੋਂ, ਤੇ ਉਹਨਾਂ ਨੇ ਦੱਸਿਆ ਵੀ ਇੱਥੇ ਡੈੱਡ ਬੋਡੀ ਇੱਕ ਪਈ ਆ। ਤੇ ਮੈਨੂੰ ਵਾਹਿਗੁਰੂ ਜੀ ਲੱਗੀ ਸੀ ਸਮਝ ਡੈੱਡ ਬੋਡੀ ਮੇਰੇ ਬੇਟੇ ਦੀ ਹੈ। ਚਲੋ ਉਹਨਾਂ ਸਿੱਧਾ ਨਹੀਂ ਦੱਸਿਆ, ਥੋੜ੍ਹਾ ਥੋੜ੍ਹਾ ਵਲ ਪਾ ਕੇ ਦੱਸ ਦਿੱਤਾ। ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਸੱਚੇ ਪਾਤਸ਼ਾਹ ਜੀ ਦੋ ਬੇਟੇ ਦਿੱਤੇ ਸੀ ਮਹਾਰਾਜ ਨੇ, ਤੇ ਦੋਵਾਂ ਦੇ ਇਕੱਠਿਆਂ ਦੇ ਸ਼ਗਨ ਲੱਗੇ ਸੀ ਪਿੱਛੇ ਜੇ, ਇੱਕ ਦੋ ਦਿਨ ਦੇ ਵਿਆਹ ਦੇ ਫਰਕ ਪਾ ਕੇ ਵਿਆਹ ਕੀਤੇ ਸੀ। ਲੋਕੀ ਤੇ ਕਹਿ ਦਿੰਦੇ ਆ ਨਜ਼ਰ ਲੱਗ ਗਈ ਆ ਜੀ, ਪਰ ਮੈਂ ਮਹਾਰਾਜ ਦੀ ਬਾਣੀ ਨੂੰ ਮੰਨਣ ਵਾਲਾ ਜੀ, ਮੈਂ ਨਜ਼ਰ ਨੁਜ਼ਰ ਨੂੰ ਨਹੀਂ ਮੰਨਦਾ। ਇਹ ਹੁਕਮ 'ਚ ਆਉਂਦਾ ਬੰਦਾ ਹੁਕਮ 'ਚ ਚਲੇ ਜਾਂਦਾ, ਠੀਕ ਨਹੀਂ? ਆਪਾਂ ਜੇ ਗੁਰਬਾਣੀ ਨੂੰ ਪੜ੍ਹਦੇ ਹਾਂ, ਜੇ ਆਪਾਂ ਉਹਦੇ 'ਤੇ ਅਮਲ ਕਰਦੇ ਹੀ ਨਹੀਂ, ਉਹਦਾ ਵੀ ਲਾਭ ਕੋਈ ਨਹੀਂ। ਇਸ ਕਰਕੇ ਸਭ ਹੁਕਮੋਂ ਵਰਤੇ ਹੁਕਮ ਸਬਾਏ, ਦੂਖ ਸੂਖ ਸਭ ਤਿਸ ਰਜਾਏ, ਆਪੇ ਹਰ ਰੰਗ ਹੈ ਆਪੇ ਬਹੁ ਰੰਗੀ, ਜੋ ਤਿਸ ਭਾਵੇ ਨਾਨਕਾ ਸਾਈ ਗੱਲੇ ਚੰਗੀ। ਠੀਕ ਹੈ ਵਾਹਿਗੁਰੂ ਜੀ।